ਲਓ ਜੀ ਪਿੰਡਾਂ ਵਾਲਿਓ, ਅੱਜ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੁਹਾਡੇ ਲਈ ਬਹੁਤ ਫਾਇਦੇਮੰਦ ਵੀਡੀਓ ਲੈ ਕੇ ਆਏ ਹਾਂ। ਸਰਦੀਆਂ ਸ਼ੁਰੂ ਹੋਈਆਂ ਪਈਆਂ ਨੇ, ਹਰ ਕੋਈ ਧੁੱਪਾਂ ਦੇ ਵਿੱਚ ਬੈਠਣ ਦਾ ਸ਼ੌਕੀਨ ਹੁੰਦਾ ਤੇ ਇਹ ਜਿਹੜੇ ਮੰਜੇ ਨੇ, ਕੀ ਤੁਹਾਡੇ ਘਰ ਵੀ ਹੈਗੇ ਨੇ? ਸਾਰੇ ਜਣੇ ਪਹਿਲਾਂ ਤਾਂ ਕਮੈਂਟ ਕਰਕੇ ਦੱਸ ਦਿਓ ਵੀ ਅੱਜ ਤੁਹਾਨੂੰ ਮੰਜਾ ਬੁਣਨਾ ਸਿਖਾਵਾਂਗੇ। ਵੈਸੇ ਤਾਂ ਸ਼ਹਿਰਾਂ ਪਿੰਡਾਂ ਵਾਲਿਆਂ ਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਆਉਂਦਾ ਹੀ ਹੋਏਗਾ, ਪਰ ਜਿਹੜੇ ਸ਼ਹਿਰਾਂ ਦੇ ਵਿੱਚ ਲੋਕ ਲੇਬਰ ਵਾਲੇ ਆਉਂਦੇ ਨੇ, ਹੈ ਨਾ, ਬਿਹਾਰ ਤੋਂ ਆਉਂਦੇ ਨੇ ਜਾਂ ਕੁਛ ਉੱਦਾਂ, ਤਾਂ ਉਹਨਾਂ ਤੋਂ ਬਣਵਾਉਂਦੇ ਨੇ ਜਾਂ ਬਾਜ਼ਾਰ ਜਾ ਕੇ ਬਣਾਉਂਦੇ ਨੇ। ਅਤੇ ਅੱਜ ਤੁਹਾਨੂੰ ਦੱਸ ਰਹੇ ਹਾਂ ਵੀ ਅਸੀਂ ਘਰ ਬੈਠੇ ਕਿਵੇਂ ਬੁਣ ਸਕਦੇ ਹਾਂ ਇਸ ਮੰਜੇ ਨੂੰ। ਅਤੇ ਇਹ ਪੁਰਾਣਾ ਮੰਜਾ ਹੈ, ਦੇਖ ਸਕਦੇ ਹੋ ਤੁਸੀਂ, ਇਹ ਨਵਾਰ 3-4 ਸਾਲ ਹੋ ਗਏ ਨੇ। ਅਤੇ ਪਰ ਆਪਾਂ ਤੁਹਾਨੂੰ ਇਹ ਪੂਰੀ ਜਾਣਕਾਰੀ ਦੇਵਾਂਗੇ ਵੀ ਕਿੱਦਾਂ ਇਹਨੂੰ ਬੁਣਦੇ ਆ ਤਾਂ ਕਿੱਦਾਂ ਇਹਦਾ ਹਿਸਾਬ ਕਿਤਾਬ ਕਰਦੇ ਆ, ਸਾਰਾ ਕੁਝ ਦੱਸ ਰਹੇ ਹਾਂ। ਅਤੇ ਤੁਸੀਂ ਦੇਖ ਰਹੇ ਹੋ ਪੁਰਾਣੀ ਨਵਾਰ ਨੂੰ ਕੱਟ ਰਹੇ ਨੇ, ਕਿਉਂਕਿ ਇਹ ਬੋਦੀ ਹੋ ਚੁੱਕੀ ਹੈ ਧੁੱਪ 'ਚ ਪਈ ਪਈ, ਹੈ ਨਾ। ਇਹਨੂੰ ਸਾਰੀ ਨੂੰ ਸਾਰੀ ਆਪਾਂ ਕੱਟ ਚੁੱਕੇ ਹਾਂ, ਹੈ ਨਾ, ਮੰਜੇ ਤੋਂ ਅਲੱਗ ਕਰ ਚੁੱਕੇ ਹਾਂ, ਠੀਕ ਹੈ ਜੀ। ਅਤੇ ਰੱਖਤੀ ਆਪਾਂ ਸਾਈਡ 'ਤੇ ਪੂਰੀ ਨਵਾਰ ਪੁਰਾਣੀ, ਅਤੇ ਸਾਈਡਾਂ 'ਤੇ ਮੰਜੇ 'ਤੇ ਜਿਹੜਾ ਲੋਹੇ 'ਤੇ ਜਿੰਨੀ ਵੀ ਮਿੱਟੀ ਲੱਗੀ ਹੋਏਗੀ ਉਹਨੂੰ ਸਾਰੀ ਨੂੰ ਤੁਸੀਂ ਸਾਫ਼ ਕਰ ਲਿਓ। ਇਹ ਹੈਗੀ ਆਪਣੀ ਊਸ਼ਾ ਦੀ ਨਵਾਰ, ਜਿਸ ਦਾ ਰੇਟ ਹੈਗਾ ਜੀ ਆਪਾਂ ਨੂੰ 300 ਰੁਪਏ ਦਾ ਪੈ ਜਾਊਗਾ, 350 ਰੁਪਏ ਦਾ ਇੱਕ ਰੋਲ ਪੈ ਜਾਂਦਾ, ਠੀਕ ਹੈ ਜੀ। 350 ਰੁਪਏ ਦਾ ਇੱਕ ਰੋਲ ਪੈ ਗਿਆ ਅਤੇ ਤਕਰੀਬਨ 400, 450 ਰੁਪਏ ਦਾ ਤੁਹਾਨੂੰ ਬਾਜ਼ਾਰੋਂ ਆਰਾਮ ਨਾਲ ਮਿਲ ਜਾਏਗਾ ਜੇ ਤੁਸੀਂ ਘਰ ਬਣਾ ਕੇ ਬੁਣ ਸਕਦੇ ਹੋ। 250 ਤੋਂ ਸਟਾਰਟਿੰਗ ਵੀ ਹੋ ਜਾਂਦੀ ਹੈ, 200 ਤੋਂ ਵੀ ਸਟਾਰਟਿੰਗ ਹੋ ਜਾਂਦੀ ਹੈ, ਠੀਕ ਹੈ ਜੀ। ਅਤੇ ਆਹ ਹੁਣ ਤੁਸੀਂ ਇਹ ਦੇਖ ਸਕਦੇ ਹੋ ਕਿੰਨਾ ਕੁ ਰੋਲ ਲੱਗੂਗਾ, ਕੀ ਹੁੰਦਾ ਹੈ। ਅਤੇ ਅੱਧੀ ਅੱਧੀ ਕਰ ਲੈਣੀ ਹੈ, ਅੱਧੀ ਪਹਿਲਾਂ ਕੱਢ ਦੇਣੀ ਹੈ, ਅੱਧੀ ਆਪਾਂ ਅੰਦਰ ਰੱਖ ਲੈਣੀ ਹੈ, ਅਤੇ ਵਿਚਕਾਰੋਂ ਦੀ ਕੱਟ ਅਤੇ ਆਪਾਂ ਇੱਥੋਂ ਦੀ ਸ਼ੁਰੂ ਕਰ ਲੈਣਾ, ਠੀਕ ਹੈ। ਉੱਧਰਲੀ ਸਾਈਡ ਵੀ ਪਾ ਦੇਣਾ, ਇੱਧਰਲੀ ਸਾਈਡ ਵੀ ਪਾ ਦੇਣਾ, ਇੱਦਾਂ ਕਰ ਕਰਕੇ ਤੁਸੀਂ, ਠੀਕ ਹੈ, ਦੋਨੋਂ ਸਾਈਡ ਤੋਂ ਤੁਸੀਂ ਪੂਰੀ ਸੈਟਿੰਗ ਕਰ ਲੈਣੀ ਹੈ, ਕਿੱਦਾਂ ਕਿੱਦਾਂ ਨਵਾਰ ਪਾਉਣੀ ਆ। ਇਹ ਜਿਹੜਾ ਬਾਈ ਪਾ ਰਿਹਾ ਇਹ ਹੈਗਾ ਸੀਗਾ ਯੂਪੀ ਦਾ ਬੰਦਾ, ਅਤੇ ਇਹਨੇ ਸਾਡੇ ਤੋਂ ਲਏ ਸੀ ਸਿਰਫ 100 ਰੁਪਇਆ, ਅਤੇ ਇਸ ਬਾਈ ਨੇ ਸਾਡੇ ਤੋਂ ਲਏ 150 ਰੁਪਏ, ਅਤੇ 200 'ਚ ਕਹਿੰਦੇ ਸੀ, ਆਪਾਂ 150 'ਚ ਗੱਲ ਨਿਬੇੜਤੀ, ਠੀਕ ਹੈ ਜੀ। ਅਤੇ ਇਹ ਨਵਾਰ ਜਿਹੜੀ ਤੁਸੀਂ ਯੂਜ਼ ਕਰ ਰਹੇ ਹੋ, ਅਸੀਂ ਯੂਜ਼ ਕਰ ਰਹੇ ਹਾਂ, ਉਹ ਹੈਗੀ ਹੈ ਜੀ ਊਸ਼ਾ ਦੀ। ਅਤੇ ਤੁਸੀਂ ਨਵਾਰ ਕੋਈ ਵੀ ਯੂਜ਼ ਕਰ ਸਕਦੇ ਹੋ, ਅਤੇ ਆਪਾਂ ਐਮਾਜ਼ੋਨ 'ਤੇ ਸਰਚ ਕਰ ਸਕਦੇ ਹਾਂ ਜਾਂ ਤੁਸੀਂ ਲੋਕਲ ਮਾਰਕੀਟ ਤੋਂ ਵੀ ਲੈ ਸਕਦੇ ਹੋ, ਠੀਕ ਹੈ। ਅਤੇ ਤਕਰੀਬਨ ਤੁਹਾਨੂੰ 200 ਰੁਪਏ ਦਾ ਰੋਲ, 300 ਰੁਪਏ ਦਾ, 400 ਰੁਪਏ ਦਾ, 800-900, 1000 ਰੁਪਏ ਤੱਕ ਵੀ ਇਹਦੇ ਰੋਲ ਜਾਂਦੇ ਨੇ, ਠੀਕ ਹੈ। ਇਹ ਤੁਸੀਂ ਦੇਖ ਰਹੇ ਹੋ ਹੁਣ ਹਾਫ ਬੁਣ ਚੁੱਕੀ ਹੈ। ਉਸ ਤੋਂ ਬਾਅਦ ਜਿਹੜਾ ਨੀਚੇ ਲੋਹਾ ਇਹਦਾ ਪਿੱਲਰ ਆ ਜਾਂਦਾ, ਅਤੇ ਉਦੋਂ ਥੋੜ੍ਹੀ ਜਿਹੀ ਤੁਸੀਂ ਖਿੱਚ ਪਾਉਣੀ ਹੈ, ਠੀਕ ਹੈ, ਜਿੰਨਾ ਵੀ ਪਹਿਲਾਂ ਇਹ, ਕਿਉਂਕਿ ਹੁਣ ਹੌਲੀ ਹੌਲੀ ਹਲਕਾ ਹਲਕਾ ਕਰ ਰਹੇ ਨੇ, ਠੀਕ ਹੈ। ਆਪਣੇ ਹੱਥਾਂ ਨਾਲ ਤਾਂ ਚਲੋ ਫਾਸਟ ਕਰਤਾ, ਢਿੱਲੀ ਰੱਖਣੀ ਹੈ ਜਿੰਨੀ ਵੀ ਨਵਾਰ ਤੁਸੀਂ ਕਰ ਰਹੇ ਹੋ, ਉਦੋਂ ਢਿੱਲੀ ਢਿੱਲੀ ਰੱਖਣੀ ਹੈ। ਅਤੇ ਤੁਸੀਂ ਐਂਡ ਤੱਕ ਪਹੁੰਚਾ ਤਾ, ਤੁਸੀਂ ਦੇਖਿਓ ਵੀ, ਹੈ ਨਾ, ਇੱਥੋਂ ਐਂਡ ਤੱਕ ਪਹੁੰਚਾ ਕੇ ਆਪਣੀ ਖਤਮ ਹੋ ਗਈ ਅਤੇ ਅੱਧੀ ਅੱਧੀ ਕੱਢ ਦੇਣੀ ਹੈ। ਅਤੇ ਉਸ ਤੋਂ ਬਾਅਦ ਫਿਰ ਬਾਈ ਨੇ, ਹੈ ਨਾ, ਕੋਰਨਰ ਆ ਗਿਆ ਸੀਗਾ, ਉਸ ਤੋਂ ਬਾਅਦ ਬਾਈ ਨੇ ਜਿੱਥੋਂ ਸ਼ੁਰੂ ਕੀਤੀ ਸੀਗੀ ਉੱਥੇ ਆ ਕੇ ਨਵਾਰ ਨੂੰ ਆਪਾਂ ਜਿਹੜੀ, ਕਿਉਂਕਿ ਜੇ ਆਪਾਂ ਪੂਰੀ ਮੰਜੀ ਨੂੰ ਢਿੱਲੀ ਰੱਖਾਂਗੇ ਤਾਂ ਹੀ ਆਪਾਂ ਇਹਨੂੰ ਐਂਡ 'ਤੇ ਆ ਕੇ ਟਾਈਟ ਕਰ ਸਕਦੇ ਹਾਂ। ਇਸ ਕਰਕੇ ਹੁਣ ਦੇਖੋ ਜੀ, ਪਿੱਛੇ ਐਂਡ 'ਤੇ ਆਪਣੀ ਨਵਾਰ ਘੱਟ ਗਈ ਸੀ, ਇਸ ਕਰਕੇ ਬਾਈ ਹੁਣ ਟਾਈਟ ਕਰ ਰਿਹਾ ਅਤੇ ਇੱਥੇ ਆ ਕੇ ਖੁੱਲ੍ਹੀ ਕਰ ਦੂਗਾ, ਠੀਕ ਹੈ। ਪੂਰਾ ਆਪਣਾ ਸਿਰਾ ਜਿਹੜਾ ਬਿਲਕੁਲ ਐਂਡ 'ਤੇ ਸਿਰਾ ਹੁੰਦਾ, ਉਹਨੂੰ ਨਾਲ ਜੋੜ ਦੂਗਾ, ਜਿਹੜੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਠੀਕ ਹੈ। ਬਾਈ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰੀ ਜਾਓ ਜਿੰਨੇ ਵੀ ਬੰਦੇ ਵੀਡੀਓ ਨੂੰ ਦੇਖ ਰਹੇ ਨੇ, ਠੀਕ ਹੈ। ਇੱਕ ਕੋਰਨਰ 'ਤੇ ਜਿਹੜਾ ਕੋਰਨਰ ਫਸਿਆ ਸੀ, ਆ ਬਾਈ ਨੇ ਗੋਲ ਕਰਕੇ ਇੱਥੇ ਲਾ ਦਿੱਤਾ, ਜਿਹੜਾ ਤੁਸੀਂ ਹੁਣ ਵੀਡੀਓ ਦੇ ਵਿੱਚ ਦੇਖਿਆ ਆ, ਠੀਕ ਹੈ। ਅਤੇ ਦੋਨੇ ਕੋਨਿਆਂ ਤੋਂ ਹੌਲੀ ਹੌਲੀ ਹੁਣ ਜਿਵੇਂ ਇਹ ਫਸਟ ਪਹਿਲੀ ਲਾਈਨ ਸੀਗੀ, ਠੀਕ ਹੈ, ਅਤੇ ਉਹ ਥੋੜ੍ਹੀ ਟਾਈਟ ਕਰ ਦਿੱਤੀ ਹੈ। ਹੁਣ ਬਾਈ ਸ਼ੁਰੂ ਕਰਨ ਲੱਗਿਆ ਦੂਜੀ ਨਵਾਰ ਜਿਹੜੀ ਉੱਪਰੋਂ ਦੀ ਜਾਂਦੀ ਹੈ, ਕਿਉਂਕਿ ਇੱਕ ਪਹਿਲੀ ਲਾਈਨ ਹੁੰਦੀ ਹੈ, ਉਸ ਤੋਂ ਬਾਅਦ ਦੂਜੀ ਲਾਈਨ ਹੁੰਦੀ ਹੈ, ਠੀਕ ਹੈ, ਜਿਹੜੀ ਤੁਸੀਂ ਆਮ ਅਕਸਰ ਘਰਾਂ ਦੇ ਵਿੱਚ ਦੇਖਿਆ ਹੋਊਗਾ। ਅਤੇ ਹੁਣ ਕੋਨੇ ਤੋਂ ਬਾਈ ਨੇ ਸ਼ੁਰੂ ਕਰ ਦੇਣੀ ਹੈ, ਠੀਕ ਹੈ। ਪਹਿਲਾਂ ਪੂਰੀ ਸੈਟਿੰਗ ਕਰ ਰਿਹਾ ਵੀ ਇਹ ਨਵਾਰ ਨੂੰ ਕੁਛ ਗੁੰਝਲਾਂ ਨਾ ਪੈਣ ਐਂਡ 'ਤੇ। ਅਤੇ ਹੁਣ ਇਹਨੂੰ ਦੋ ਤਿੰਨ ਵਾਰ ਇਹਨੇ ਗੋਲ ਚੱਕਰ ਝਕਾਰੇ ਜਿਹੇ ਪਾਏ ਤਾਂ ਕਿ ਖਰਾਬੀ ਨਾ ਆਵੇ ਐਂਡ 'ਤੇ ਕੋਈ। ਹੁਣ ਇਹ ਪੂਰੀ ਸੈਟਿੰਗ ਕਰਨ ਤੋਂ ਬਾਅਦ ਬਾਈ ਇਹਨੂੰ ਤੇ ਗੋਲ ਕਰ ਦੂਗਾ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਹੁਣ ਜਿਹੜੀ ਬਾਈ ਨੇ ਪਹਿਲੀ ਪਾਈ ਸੀ ਉਹਨੂੰ ਟਾਈਟ ਕਰਨੀ ਸ਼ੁਰੂ ਕਰ ਦਿੱਤੀ ਹੈ ਬਾਈ ਨੇ, ਠੀਕ ਹੈ, ਤਾਂ ਕਿ ਦੂਜੀ ਨਵਾਰ ਇਹਦੇ ਉੱਤੇ ਕੱਸ ਸਕੇ। ਆ ਤੁਸੀਂ ਦੇਖ ਰਹੇ ਹੋ ਦੂਜੀ ਨਵਾਰ, ਹੈ ਨਾ, ਪਲੱਸ ਜਿਵੇਂ ਨਿਸ਼ਾਨ ਕਹਿ ਲਈਏ ਆਪਾਂ, ਉਹ ਕਰਨਾ ਸ਼ੁਰੂ ਕਰ ਦਿੱਤਾ ਬਾਈ ਨੇ। ਬਾਕੀ ਧੁੰਦਾਂ ਕਿੱਥੇ ਕਿੱਥੇ ਪੈ ਰਹੀਆਂ ਨੇ, ਤੁਹਾਡੇ ਇੱਥੇ ਧੁੱਪਾਂ ਚੜ੍ਹਨੀਆਂ ਸ਼ੁਰੂ ਹੋ ਗਈਆਂ ਜਾਂ ਨਹੀਂ, ਸਾਰੇ ਜਾਣੇ ਇਹ ਵੀ ਕਮੈਂਟ ਕਰਕੇ ਦੱਸ ਦਿਓ, ਕਿਉਂਕਿ ਇਹ ਵੀਡੀਓ ਤੁਸੀਂ ਦੇਖ ਰਹੇ ਹੋ ਪਟਿਆਲੇ ਸ਼ਹਿਰ ਦੀ। ਇੱਥੇ ਸੀਗੀ ਅੱਜ ਪਹਿਲੀ ਧੁੱਪ ਪਈ ਹੈ ਅਤੇ ਠੀਕ ਹੈ ਜੀ, 22 ਦਸੰਬਰ ਤੋਂ ਪਹਿਲੀ ਧੁੱਪ ਪਈ ਸੀ, ਮਤਲਬ ਲਾਸਟ ਧੁੱਪ ਸੀ ਜਿਹੜੀ ਸਰਦੀਆਂ ਦੀ ਸੀਗੀ, ਅਤੇ ਉਸ ਤੋਂ ਬਾਅਦ ਤਾਂ ਕਦੇ ਧੁੱਪ ਚੜ੍ਹੀ ਨਹੀਂ। ਅੱਜ ਪੂਰੇ 20 ਜਾਂ 22 ਦਿਨਾਂ ਬਾਅਦ ਧੁੱਪ ਚੜ੍ਹੀ ਹੈ ਕੜਾਕੇਦਾਰ। ਅਤੇ ਇਸ ਕਰਕੇ ਫਿਰ ਸੋਚਿਆ ਵੀ ਮੰਜਾ ਹੀ ਬਣਵਾ ਲਈਏ, ਹੈ ਨਾ। ਪਿੱਛੋਂ ਦੀ ਆਹ ਤੁਸੀਂ ਦੇਖ ਰਹੇ ਹੋ, ਪਿੱਛੋਂ ਦੀ ਅੱਗੋਂ ਦੀ ਐਨ ਬਾਈ ਐਨ ਪ੍ਰੋਪਰ ਤਰੀਕੇ ਨਾਲ ਮੰਜਾ ਬੁਣ ਰਿਹਾ, ਠੀਕ ਹੈ। ਇਹ ਜਾਣਕਾਰੀ ਵਧੀਆ ਲੱਗ ਰਹੀ ਹੋਵੇ, ਜੇ ਕਿਸੇ ਨੂੰ ਸਮਝ ਆ ਰਹੀ ਹੋਵੇ ਜਾਂ ਨਹੀਂ ਸਮਝ ਆ ਰਹੀ ਹੋਵੇ ਤਾਂ ਦੱਸ ਦਿਓ। ਆਹ ਦੇਖੋ ਮੰਜਾ ਬਣ ਕੇ ਤਿਆਰ ਹੋ ਚੁੱਕਿਆ ਆਪਣਾ ਬਾਈ ਦਾ, ਠੀਕ ਹੈ। ਹੁਣ ਇਹਨੇ ਮੁੱਧਾ ਕਰ ਦਿੱਤਾ ਆ ਤਾਂ ਜੋ ਕਿ ਪੂਰੀ ਸੈਟਿੰਗ ਨੀਚੋਂ ਦੀ ਉੱਪਰੋਂ ਦੀ, ਤਾਂ ਕਿ ਕਿਉਂਕਿ ਜਿਹੜੀ ਨਵਾਰ ਕੱਚੀ ਰਹਿ ਗਈ, ਮਤਲਬ ਆਪਣੀ ਸੈਟਿੰਗ ਹੋਣੀ ਰਹਿ ਗਈ ਹੈ ਨਾ, ਤੇ ਉਹ ਨੀਚੋਂ ਦੀ ਸੈਟਿੰਗ ਹੋਊਗੀ, ਜੇ ਉੱਪਰੋਂ ਦੀ ਫਿਰ ਹੱਥ ਨਹੀਂ ਨਾ ਪੈਂਦਾ ਹੁੰਦਾ, ਇਸ ਕਰਕੇ ਨੀਚੇ ਆ। ਹੁਣ ਇਹ ਜਿੰਨੀ ਵੀ ਆ ਸਾਰੀ ਟਾਈਟ ਹੋ ਜੂਗੀ। ਤੇ ਉਹ ਤੋਂ ਬਾਅਦ ਜਿਹੜਾ ਤੁਸੀਂ ਐਂਡ 'ਤੇ ਦੇਖ ਸਕਦੇ ਹੋ ਨਾ, ਇੱਥੇ ਗੱਠ ਮਾਰ ਕੇ ਬਾਈ ਨੇ ਰੱਖ ਦਿੱਤਾ। ਇਹ ਆਪਣਾ ਮੰਜਾ ਬਣ ਕੇ ਤਿਆਰ ਹੋ ਗਿਆ ਆ। ਇੱਥੇ ਗੱਠ ਮਾਰ ਦਿੰਦੇ ਨੇ। ਕੁਛ ਲੋਕ ਕੀ ਕਰਦੇ ਨੇ, ਕੋਨਿਆਂ ਤੋਂ ਸਿਲ ਦਿੰਦੇ ਨੇ ਧਾਗੇ ਦੇ ਨਾਲ, ਪਰ ਅਸੀਂ ਬਾਈ ਤੋਂ ਪੁੱਛਿਆ ਸੀਗਾ, ਬਾਈ ਕਹਿੰਦਾ ਸਿਲਿਓ ਨਾ, ਕਿਉਂਕਿ ਜੇ ਆਪਾਂ ਜਿਹੜਾ ਉਹ ਖੁੰਡੀ ਜਿਹੀ ਹੁੰਦੀ ਆ ਲੋਹੇ ਦੀ, ਜੇ ਉਹ ਆਪਾਂ ਨਵਾਰ ਦੇ ਵਿੱਚ ਪਾਉਂਦੇ ਹਾਂ ਤਾਂ ਕੋਨਿਆਂ ਤੋਂ ਟੁੱਟਣੀ ਸ਼ੁਰੂ ਹੋ ਜੂਗੀ। ਕਹਿੰਦਾ ਐਦਾਂ ਹੀ ਤੁਸੀਂ ਬੰਨ੍ਹ ਕੇ ਰੱਖੋਗੇ ਤਾਂ ਘੱਟੋ ਘੱਟ ਜੇ ਢਿੱਲੀ ਵੀ ਪੈ ਗਈ, ਤੁਸੀਂ ਸਾਰੀ ਨਵਾਰ ਆਪਣੇ ਘਰ ਹੀ ਕਰ ਸਕਦੇ ਹੋ, ਕਿਸੇ ਬੰਦੇ ਨੂੰ ਬੁਲਾਉਣ ਦੀ ਲੋੜ ਨਹੀਂ, 100-200 ਰੁਪਏ ਦੇਣ ਦੀ ਲੋੜ ਨਹੀਂ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਤਿਆਰ ਕੀਤੀ ਹੈ ਬਾਈ ਨੇ। ਜੇ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਹੋਰ ਕੁਝ ਪੁੱਛਣਾ ਹੋਵੇ ਤਾਂ ਕਮੈਂਟ ਕਰ ਦਿਓ, ਤਾਂ ਜੋ ਕਿ ਕਿਸੇ ਦਾ ਭਲਾ ਹੋ ਸਕੇ। ਜੇ ਤੁਹਾਡੇ ਘਰ ਵੀ ਇਹੋ ਜਿਹੀਆਂ ਮੰਜੀਆਂ ਹੈਗੀਆਂ ਨੇ ਤਾਂ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਹੁਣ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਸਾਰੇ ਗਰੁੱਪਾਂ ਦੇ ਵਿੱਚ।